ਬੋਲੇ ਸੋ ਨਿਹਾਲ।
ਲਓ ਲਓ।
ਬੋਲੇ ਸੋ ਨਿਹਾਲ। ਕਮੇਟੀ ਮੈਂਬਰ ਕੋਈ ਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਇਲ ਬੰਦਗੀ ਲਾਇਨ ਕਲੱਬ ਦੇ, ਜਿਹੜੀ ਮੇਰੀ ਹੋਮ ਕਲੱਬ ਏ, ਮੈਨੂੰ ਮਾਣ ਹੈ ਉਹਨਾਂ ਦੇ। ਅੱਜ ਉਹਨਾਂ ਤਿੰਨ ਸੌ ਇੱਕੀ ਡੀ 'ਚ ਇੱਕ ਵੱਖਰਾ ਸਿੱਖੀ ਦੀ ਪਹਿਚਾਣ ਦਾ ਪ੍ਰੋਜੈਕਟ ਲਾ ਕੇ ਪੰਜਾਬ ਵਿੱਚ ਵੱਖਰੀ ਆਪਣੀ ਜਾਨ ਤੇ ਪਹਿਚਾਣ ਬਣਾਈ ਹੈ, ਜਿਹੜਾ ਸਾਡਾ ਸਾਡੇ ਧਰਮ ਨਾਲ ਜੁੜਿਆ। ਆਪਾਂ ਦਸਤਾਰ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਾਨੂੰ ਸਜਾਈ ਸੀ, ਉਹਦੀ ਹੀ ਸ਼ਾਨ ਸਦਕਾ ਅੱਜ ਵਰਲਡ 'ਚ ਕਿਤੇ ਵੀ ਸਿੱਖ ਬੈਠਾ ਹੈ, ਉਹਨੂੰ ਦਸਤਾਰ ਜਿਸ ਸਿੱਖ ਨੇ ਬੰਨੀ ਹੋਵੇ, ਉਹਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਜਾਂਦਾ ਹੈ। ਦੁਨੀਆ 'ਚ ਕੋਈ ਇਦਾਂ ਦਾ ਇਨਸਾਨ ਹੈ ਜਿਹਨੂੰ ਜਿਹਦੇ ਨਾਲ ਜੀ ਲੱਗਦਾ ਹੈ। ਉਹ ਦਿੱਤੀ ਹੋਈ ਗੁਰੂਆਂ ਦੀ ਦਸਤਾਰ ਹੈ, ਜਿਹਦੇ ਕਰਕੇ ਜੇ ਕੋਈ ਵੀ ਬੁਲਾਏਗਾ, ਸਰਦਾਰ ਜੀ ਕਰਕੇ ਬੁਲਾਏਗਾ, ਜਿਹੜਾ ਤੁਹਾਨੂੰ ਨਾ ਵੀ ਜਾਣਦਾ ਹੋਵੇ।
ਮੈਨੂੰ ਬੜਾ ਮਾਣ ਹੈ ਆਪਣੀ ਕਲੱਬ ਤੇ। ਸਾਡੀ ਜਿਹੜੀ ਕਲੱਬ ਏ, ਬਿਲਕੁਲ ਸਿੱਖੀ ਸਿਧਾਂਤਾਂ ਨਾਲ ਜੁੜੀ ਹੋਈ ਕਲੱਬ ਏ। ਇਹ ਹਰ ਵੇਲੇ ਸਾਡੇ ਜਿਹੜੇ ਸਤਪਾਲ ਸਿੰਘ ਜੱਬੋ ਸਾਹਿਬ, ਸਾਰੇ ਹੀ ਮੈਂਬਰ ਇਹੀ ਸੋਚਦੇ ਨੇ ਕਿ ਅਸੀਂ ਧਰਮ ਵਾਸਤੇ ਕੀ ਕਰ ਸਕਦੇ। ਇਹ ਸਾਡੀ ਸਾਰੇ ਇਕੱਲੇ ਇਕੱਲੇ ਕਲੱਬ ਦੀ, ਕੋਈ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਹੋਣ ਕਰਕੇ ਹਰ ਬੰਦੇ ਦੀ ਧਾਰਮਿਕ ਸੋਚ ਹੈ, ਧਰਮ ਨਾਲ ਜੁੜੀ ਹੈ। ਇਸ ਕਰਕੇ ਉਸ ਸੋਚ ਮੁਤਾਬਕ ਵੀ ਚੱਲਦੇ ਨੇ। ਜਿੱਦਾਂ ਸਾਡੇ ਜੱਬੋ ਸਾਹਿਬ ਨੇ ਦੱਸਿਆ, ਸਾਡਾ ਅਗਲਾ ਏਜੰਡਾ ਹੈ ਕਿ ਆਪਾਂ ਧਾਰਮਿਕ ਤੌਰ ਤੇ ਬੱਚਿਆਂ ਦੇ ਟੈਸਟ ਲੈ ਕੇ ਜਿਹੜਾ ਉਹ ਚ ਪਾਸ ਹੋਏਗਾ, ਵੱਡੇ ਇਨਾਮ ਰੱਖਾਂਗੇ, ਉਹ ਧਰਮ ਦਾ ਪ੍ਰਚਾਰ ਕੀਤਾ ਜਾ ਸਕੇ। ਜਿਹੜੀ ਜਿਵੇਂ ਅੱਜ ਦਸਤਾਰਬੰਦੀ ਹੋਈ ਹੈ, ਵੇਖ ਕੇ ਮਨ ਖੁਸ਼ ਹੋ ਜਾਂਦਾ। ਵੇਖੋ, ਪੰਜਾਬ ਵਿੱਚੋਂ ਸਾਢੇ ਤਿੰਨ ਸੌ ਬੱਚੇ ਨੇ ਹਿੱਸਾ ਲਿੱਤਾ। ਜੇ ਮੈਂ ਕਹਿ ਲਵਾਂ, ਜੇ ਮੈਂ ਆਪਣੇ ਮੇਰੀ ਸਮਝ ਮੁਤਾਬਕ ਸ਼ਾਇਦ ਇਹ ਪੰਜਾਬ ਵਿੱਚ ਪਹਿਲਾ ਇਦਾਂ ਦਾ ਕੰਪੀਟੀਸ਼ਨ ਹੋਵੇਗਾ ਕਿ ਜਿਹੜਾ ਬੇਗੋਵਾਲ ਸਭ ਤੋਂ ਵੱਡਾ ਆਪਾਂ ਇਹ ਇਸ ਤਰ੍ਹਾਂ ਦਾ ਕੰਪੀਟੀਸ਼ਨ ਲਵਾਇਆ, ਜਿਸ 'ਚ ਵੱਡੇ ਵੱਡੇ ਇਨਾਮ ਰੱਖੇ ਗਏ ਨੇ। ਇਹ ਸਾਰੀ ਗੁਰੂ ਦੀ ਕਿਰਪਾ ਹੈ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਹੈ। ਜਿੱਦਾਂ ਸਾਡੇ ਕਲੱਬ ਵੱਲੋਂ ਫੈਸਲਾ ਕੀਤਾ ਗਿਆ, ਇਸ ਵੇਲੇ ਆਪਾਂ ਤਿੰਨ ਪ੍ਰਾਈਜ਼ ਤਿੰਨ ਤਿੰਨ ਰੱਖੇ ਸੀ, ਅੱਗੋਂ ਸੱਤ ਸੱਤ ਪ੍ਰਾਈਜ਼ ਹੋਣਗੇ, ਚੌਦਾਂ ਪ੍ਰਾਈਜ਼ ਦਿੱਤੇ ਜਾਣਗੇ, ਜਿੱਥੇ ਛੇ ਪ੍ਰਾਈਜ਼ ਦਿੱਤੇ ਗਏ ਨੇ। ਇਹ ਵੀ ਇੱਕ ਬੜੀ ਮਾਣ ਵਾਲੀ ਗੱਲ ਏ, ਕਿਉਂਕਿ ਇਸ ਚੀਜ਼ ਨੂੰ ਅਸੀਂ ਦੁਨੀਆ 'ਚ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕਲੱਬ ਰਾਇਲ ਬੰਦਗੀ ਇਹ ਕੰਮ ਕਰ ਸਕਦਾ ਹੈ। ਇਸ ਕਰਕੇ ਮੈਨੂੰ ਬੜਾ ਮਾਣ ਹੈ ਆਪਣੀ ਕਲੱਬ ਤੇ। ਵੇਖੋ, ਅੱਜ ਇਹਦੇ ਨਾਲ ਨਾਲ ਵਧੀਆ ਵਧੀਆ ਪ੍ਰੋਜੈਕਟ ਲਾਏ, ਜਿਵੇਂ ਅੱਜ ਅੱਖਾਂ ਦਾ ਟੈਸਟ ਕੀਤਾ ਗਿਆ ਆ, ਵਾਟਰ ਕੂਲਰ ਬਟਾਲਾ ਕਾਲਜ ਨੂੰ ਦਿੱਤਾ ਜਾ ਰਿਹਾ, ਜਿਹੜਾ ਕਿ ਆਪਣੇ ਬੇਗੋਵਾਲ ਤੋਂ ਕਿੰਨੀ ਦੂਰ ਹੈ। ਸੱਤ ਕਿੱਟਾਂ ਦਿੱਤੀਆਂ ਗਈਆਂ ਕ੍ਰਿਕਟ ਦੀਆਂ, ਤਿੰਨ ਵਾਲੀਬਾਲ ਦੀਆਂ ਕਿੱਟਾਂ ਦਿੱਤੀਆਂ ਗਈਆਂ ਆ, ਪੰਜ ਸਕੂਲਾਂ ਨੂੰ ਆਪਾਂ ਕਿਤਾਬਾਂ ਕਾਪੀਆਂ ਦੇਣ ਜਾ ਰਹੇ ਹਾਂ। ਅੱਜ ਦੇ ਦਿਨ ਆਪਾਂ ਸੋਲਾਂ ਪ੍ਰੋਜੈਕਟ ਵੀ ਨਾਲ ਲਾਏ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਸਾਰਾ ਸਾਡੇ ਜਿਹੜਾ ਮਾਣ ਹੈ ਸਾਡੇ ਪ੍ਰਧਾਨ ਪ੍ਰੈਜ਼ੀਡੈਂਟ ਰਾਜ ਬਹਾਦਰ ਸਿੰਘ ਨੂੰ, ਲਾਇਨ ਕਲੱਬ ਦੇ ਇਕੱਲੇ ਇਕੱਲੇ ਮੈਂਬਰ ਨੂੰ, ਆਪਣਾ ਜੈ ਸਾਹਿਬ, ਜਸਵਿੰਦਰ ਜੀ, ਚਾਬੀ ਸਾਹਿਬ, ਆ ਛੋਟੂ, ਮੈਨੂੰ ਨਾਂ ਨਹੀਂ ਪਤਾ ਇਹਦਾ, ਮਨਜੀਤ ਸਿੰਘ, ਮਨਪ੍ਰੀਤ ਸਿੰਘ, ਸਾਰੇ ਟੋਟਲ ਮੈਂਬਰ, ਸੁਖਦੇਵ ਰਾਜ ਬੱਗਾ, ਜਿਹਨੇ ਵੀ ਸਪੈਸ਼ਲ ਤੌਰ ਤੇ ਆਏ, ਵੀ ਡੀ ਇੱਕ ਵੀ ਐਮ ਗੋਲਡ ਸਾਹਿਬ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਇੱਥੇ ਆਏ ਨੇ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਤੇ ਜਿਹੜੇ ਮੈਂ ਪੂਰੇ ਕਰ ਸਕਾਂ। ਇਸ ਕਰਕੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਬੇਗੋਵਾਲ ਦੇ ਇਲਾਕਾ ਨਿਵਾਸੀ, ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਅੱਜ ਦਾ ਬਹੁਤ ਸ਼ਾਨਦਾਰ ਪ੍ਰੋਜੈਕਟ ਲੱਗਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ ਤਿੰਨ ਸੌ ਇੱਕੀ ਡੀ ਵੱਲੋਂ ਬਾਬਾ ਮੱਖਣ ਸ਼ਾਹ ਲਬਾਣਾ ਦੀ ਯਾਦ ਵਿੱਚ ਚੌਥਾ ਕੰਪੀਟੀਸ਼ਨ, ਦਸਤਾਰ ਕੰਪੀਟੀਸ਼ਨ ਕਰਵਾਇਆ ਗਿਆ ਹੈ, ਜੋ ਕਿ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਤੇ ਕਰਵਾਇਆ ਗਿਆ ਹੈ ਬੇਗੋਵਾਲ ਵਿੱਚ। ਬਹੁਤ ਹੀ ਸਾਨੂੰ ਸੰਤ ਬਾਬਾ ਪ੍ਰੇਮ ਸਿੰਘ ਤੇ ਮਾਣ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਹੀ ਕਲੱਬ ਨੂੰ ਸ਼ਕਤੀ ਦਿੰਦੇ ਹਨ ਤੇ ਕਲੱਬ ਆਪਣਾ ਕਾਰਜ ਕਰਦੀ ਹੈ। ਹੋਰ ਜੋ ਕਿ ਬੱਚੇ ਤੇ ਸਾਢੇ ਤਿੰਨ ਸੌ ਬੱਚਾ ਸਕੂਲਾਂ ਦਾ ਆਇਆ, ਜੋ ਕਿ ਪਠਾਨਕੋਟ, ਫਿਰੋਜ਼ਪੁਰ, ਰੋਪੜ, ਮਤਲਬ ਫਿਰੋਜ਼ਪੁਰ, ਦੂਰੋਂ ਦੂਰੋਂ ਵੀ ਬੱਚੇ ਆਏ ਹਨ। ਪਗੜੀ ਹੀ ਸਾਡੀ ਸ਼ਾਨ ਹੈ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਦਸਤਾਰ ਦੇ ਕੇ ਸਾਡੀ ਪਹਿਚਾਣ ਅਲੱਗ ਬਣਾਈ ਹੈ। ਮੈਨੂੰ ਆਪਣੀ ਪੱਗ ਤੇ ਬਹੁਤ ਮਾਣ ਹੈ ਕਿ ਅੱਜ ਜੋ ਕਿ ਆਪਾਂ ਦਸਤਾਰ ਕੰਪੀਟੀਸ਼ਨ ਕਰਾਇਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ। ਸਾਰੀ ਕਲੱਬ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ, ਜਿੱਥੇ ਕਿ ਲਾਇਨ ਕਲੱਬ ਵਿਸ਼ਵਾਸ ਨੇ ਵੀ ਬੂਟਿਆਂ ਦਾ ਸੈਮੀਨਾਰ ਲਗਾਇਆ ਸੀ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਮੈਂ ਆਪਣੇ ਗਵਰਨਰ ਸਾਹਿਬ, ਵੀ ਡੀ ਜੀ ਵਨ ਤੇ ਹੋਰ ਜੋ ਆਪਣੀ ਪੂਰੀ ਕਲੱਬ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪ੍ਰਧਾਨ ਸਾਹਿਬ ਰਾਜ ਬਹਾਦਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਆਪਣਾ ਕੀਮਤੀ ਟਾਈਮ ਸਮਾਂ ਕੱਢ ਕੇ ਬਹੁਤ ਹੀ ਵਧੀਆ ਪ੍ਰੋਗਰਾਮ ਕਰਾਇਆ ਗਿਆ ਹੈ ਬਾਬਾ ਮੱਖਣ ਸ਼ਾਹ ਲਬਾਣਾ ਦੀ ਯਾਦ ਵਿੱਚ, ਤੇ ਇੱਕ ਵਾਟਰ ਕੂਲਰ ਬਟਾਲਾ ਕਾਲਜ ਨੂੰ ਦਿੱਤਾ ਗਿਆ ਹੈ। ਬਾਕੀ ਜੋ ਬੁੱਕਸ ਹਨ, ਇਹ ਸਕੂਲਾਂ 'ਚ ਵੰਡੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਦੇ ਇਸ ਦਸਤਾਰ ਮੁਕਾਬਲੇ ਨੂੰ ਲੈ ਕੇ?
ਆਪਾਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਦਸਤਾਰ ਬੰਨੋ, ਆਪਣਾ ਹਿੱਸਾ ਲਵੋ, ਦਸਤਾਰ 'ਚ ਕੰਪੀਟੀਸ਼ਨ ਕਰੋ। ਦਸਤਾਰ ਹੀ ਸ਼ਾਨ ਸਾਡੀ, ਦਸਤਾਰ ਨਾਲ ਹੀ ਸਾਰੀ ਪਹਿਚਾਣ ਹੈ।